ਅੱਜ ਮੈਂ ਪੰਥ ਦੇ ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਦੀ 144 ਵਰ੍ਹੇ ਤੇ ਜੀਰੀ ਫਤਿਹਗੜ੍ਹ ਸਾਹਿਬ ਦੀ ਮਹਾਨ ਕਵਿਤਰ ਧਰਤੀ ਤੇ ਹਾਜ਼ਰ ਹੋਏ ਆਂ ਗਿਆਨੀ ਦਿੱਤ ਸਿੰਘ ਜੀ ਨੇ ਸਿੰਘ ਸਭਾ ਲਹਿਰ ਦੇ ਵਿੱਚ ਜੋ ਅਹਿਮ ਰੋਲ ਲਗਾ ਕੀਤਾ ਉਹ ਤੇ ਅਸੀਂ ਮਾਣ ਕਰ ਸਕਦੇ ਆ ਉਹ ਤੇ ਅਸੀਂ ਗੌਰਵ ਕਰ ਸਕਦੇ ਆ ਅਬ ਮੈਂ ਸਮਝਦਾ ਕਿ ਖਾਲਸਾ ਪੰਥ ਨੂੰ ਦੋ ਚੁਣੌਤੀਆਂ ਉਸ ਸਮੇਂ ਸੀ ਔਰ ਜਿਨ੍ਹਾਂ ਚੁਣੌਤੀਆਂ ਦਾ ਸਾਹਮਣਾ ਕਰਕੇ ਕੈਨੀ ਦੇਸੀ ਦੀਵਰ ਕੇ ਮਹਾਨ ਵਿਦਵਾਨਾਂ ਨੇ ਪੰਜ ਤੋਂ ਪੰਜ ਪ੍ਰਸਤਾਵਾਂ ზე ਦਿੱਤੀ ਅੱਜ ਦੇ ਸਮੇਂ ਵਿੱਚ ਉਹ ਚੁਣੌਤੀਆਂ ਸਾਹਮਣੇ ਲਲਕਾਰ ਰਹੀਆਂ ਨੇ ਅੱਜ ਪੰਜ ਸਾਹਮਣੇ ਪੰਜ ਪ੍ਰਸਤਾਵਾਂ ਸਾਹਮਣੇ ਇਹ ਚੁਣੌਤੀਆਂ ਦੇ ਹਾਣ ਦਾ ਹੋਣ ਦਾ ਮੈਂ ਸਮਝਦਾ ਨਿਸ਼ਚੈ ਕਰਨ ਦੀ ਲੋੜ ਹੈ ਔਰ ਜੈਨੀ ਦੇਸੀ ਜੀ ਇਸ ਤੋਂ ਤਮੀ ਵਿਵਰਤੀਤੇ ਸ਼ਾਮਲ ਹੋ ਕੇ ਅਸੀਂ ਉਸ ਸੋਚ ਨਾਲ ਵਿਚਾਰਧਾਰਾ ਨਾਲ ਉਸ ਡੈਡੀਕੇਸ਼ਨ ਨਾਲ 5 ਵਰਸਤੀ ਦਾ ਸੁਪਨਾ ਲੈ ਕੇ ਮੈਂ ਸਮਝਦਾ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰ ਜੋ ਕਰੇ ਹੋ ਸਕਾਵੇ ਮੈਂ ਸਮਝਦਾ ਕਿ ਅੱਜ ਬੜੇ ਖਾਤਰੇ ਮਡਲਾ ਰਹੇ ਨੇ ਹਰ ਪਾਸਿਓਂ ਜਿਹੜੀਆਂ ਸੰਸਥਾਵਾਂ ਹੋ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਵਿੱਚ ਇਹਨਾਂ ਪੰਥਕ ਸੰਸਥਾਵਾਂ ਦਾ ਅਪਮਾਨ ਕਰਨ ਦੀਆਂ ਪੰਥਕ ਸੰਸਥਾਵਾਂ ਨੂੰ ਨਿਰਧਾਰ ਨਰਾਦਰ ਕਰਦੀਆਂ ਔਰ ਅੱਜ ਪੰਥ ਵਿੱਚ ਜਸਰ ਸਾਹਿਬਾਨਾ ਦਾ ਉਸ ਵਿੱਚ ਤਕਤ ਸਾਹਿਬਾਨਾ ਦਾ ਉਸ ਵਿੱਚ ਪੰਥ ਪ੍ਰਸਤਾਂ ਦਾ ਉਸ ਵਿੱਚ ਜਿਹੜਾ ਕਾਟੋ ਫਲੇ ਸਾ ਇਹਨੇ ਨਰਾਜ ਕੀਤਾ ਸੂਤੀ ਲੋਕਾਈ ਨੂੰ ਪੰਥ ਪ੍ਰਸਤਾਂ ਨੂੰ ਸਮਾ ਆ ਗਿਆ ਪੰਜਾਬ ਤੇ ਪੰਜਾਬੀ ਉਦੀ ਭਾਵਨਾ ਪੈਦਾ ਕਰਕੇ ਪੰਥ ਪ੍ਰਸਤੀ ਦੀ ਇੱਕ ਸੋਚ ਆਪਣੇ ਮਨ ਵਿੱਚ ਲੈ ਕੇ ਪੰਜਾਬ ਤੇ ਪੰਜਾਬੀयत ਨੂੰ ਬਤਾਉਂਦਾ ਹਾਂ ਉਹ 9 ਤਰੀਕ ਨੂੰ ਜਿਵੇਂ ਦੱਸਿਆ ਜਾ ਰਿਹਾ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ ਮੁੱਖ ਮੰਤਰੀ ਨੂੰ ਖਾਸ ਤੌਰ ਤੇ ਵੀਰ ਕਰਾਂਗਾ ਕਿ ਦਵਾਈ ਦੂਈ ਲੈ ਲੈ ਟਿਕਟੋਕ ਲਵਾ ਲੈ ਅੰਦਰੂਪਤ ਹੋ ਜਾਣ ਵੈਗਰੂ ਪ੍ਰਵਾਧਵਾਗਿਆ ਰਾਸਮੀ ਕਰਦੇ ਆ ਕਿ ਤਜਰੂਤ ਤੇ ਜਲਦੀ ਹੋ ਜਾ ਕਿ ਪ੍ਰਧਾਨ ਮੰਤਰੀ ਜੀ ਨੂੰ ਜਰੂਰ ਸਾਰੀ ਸਿਚੁਏਸ਼ਨ ਤੋਂ ਜਾਣੂ ਕਰਾ ਕੇ ਵਿਸ਼ੇਸ਼ ਪੈਕੇਜ ਦੀ ਮੰਗ ਕਰਨ ਔਰ ਐਲਾਨ ਕਰਾਉਣ ਔਰ ਪ੍ਰਾਪਤ ਕਰਨ ਇਹਦੇ ਲਈ ਪੂਰੇ ਇਹ ਲੋੜ ਪਵੇ ਤਾਂ ਮੈਂ ਸਮਝਦਾ ਕਿ ਹਾਲ ਪਾਰਟੀ ਮੀਟਿੰਗ ਵੀ ਕੀਤੀ ਜਾ ਸਕਦੀ ਹੈ 9 ਤਰੀਕ ਤੋਂ ਪਹਿਲਾਂ ਹਾਲ ਪਾਰਟੀ ਡੈਲੀਗੇਸ਼ਨ ਲੈ ਕੇ ਵੀ ਪ੍ਰਧਾਨ ਮੰਤਰੀ ਜੀ ਨੂੰ ਤੇ ਦਬਾਅ ਬਣਾਇਆ ਜਾ ਸਕਦਾ ਜਦੋਂ 9 ਤਰੀਕ ਨੂੰ ਇੱਥੇ ਆਉਣ ਇਹ ਬਹੁਤ ਜ਼ਰੂਰੀ ਆ ਕਿਉਂਕਿ ਜੋ ਹੜ੍ਹਾਂ ਦੀ ਤਬਾਹੀ ਨਾਲ ਫਸਲਾਂ ਦਾ ਨੁਕਸਾਨ ਹੋਇਆ ਕੱਲ ਮੈਂ ਡੇਰਾ ਬਾਬਾ ਨਾਨਕ ਜਾ ਕੇ ਆਇਆ ਤੂਸੀ ਵਨ ਦੋ ਤਿੰਨ ਥਾਂ ਤੇ ਟੁੱਟਿਆ ਤਬਾਹੀ ਮਚਾਈ ਪਈ ਆ ਸੁਲਤਾਨ ਪਰਲੋਦੀ ਵਾਲ ਤਬਾਹੀ ਮਚਾਈ ਪਈ ਆ ਫਾਜ਼ਲ ਕਾਹ ਵਾਲ ਤਬਾਹੀ ਮਚਾਈ ਪਈ ਆ ਫਾਜ਼ਲਾ ਦਾ ਰਾਜਾ ਪਜਵਾ ਦਾ ਜਾਨੀ ਨਕਸਾਰ ਬਹੁਤ ਜ਼ਿਆਦਾ ਹੋਇਆ ਸੋ ਸਾਰੀ ਸਥਿਤੀ ਤੋਂ ਜਾਣੂ ਕਰਵਾ ਕੇ ਔਰ ਖਾਸ ਤੌਰ ਤੇ ਬਾਰਡਰ ਏਰੀਏ ਤੇ ਜਿਵੇਂ ਡੇਰਾ ਬਾਬਾ ਨਾਨਕ ਬਿਲਕੁਲ ਬਾਰਡਰ ਏਰੀਏ ਤੇ ਪਰਲੀ ਸਾਈਡ ਤੇ ਪਾਕਿਸਤਾਨ ਪਹਾਣੇ ਵੱਧ ਉੱਤੇ ਕਰ ਲੇ ਸਾਰਾ ਪਾਰੀ ਡੇਰਾ ਬਾਬਾ ਨਾਨਕ ਵੱਲੋਂ ਆ ਗਿਆ ਦੇ ਅੰਤਰਰਾਸ਼ਟਰੀ ਹਾਲਾਤਾਂ ਤੋਂ ਵੀ ਜਾਣੂ ਕਰਵਾ ਕੇ ਪ੍ਰਧਾਨ ਮੰਤਰੀ ਜੀ ਤੋਂ ਵਿਸ਼ੇਸ਼ ਪੈਕੇਜ ਜਿਹੜਾ ਹੈ ਉਹ ਲਿਆ ਜਾਵੇ ਇਹ ਅੱਜ ਸਮੇਂ ਦੀ ਲੋੜ ਆ ਔਰ ਜਿਹੜੀ ਮਿੱਟੀ ਪੈ ਗਈ ਰੇਤਾ ਪੈ ਗਿਆ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਆਪਣੇ ਖੇਤਾਂ ਵਿੱਚੋਂ ਮਿੱਟੀ ਚੱਕੋ ਦਾ ਰੇਤਾ ਚੁੱਪੋ ਦਾ ਦੀ ਫੁੱਲ ਦਿੱਤੀ ਜਾਵੇ ਜੇ ਕਰੋਮ ਵੀ ਸੋਧ ਕਰਨੀ ਪਵੇ ਤਾਂ ਵੀ ਕਰੀ ਜਾਵੇ ਜਿੰਨੀਆਂ ਵੀ ਸਾਹਮਣੇ ਨਦੀਆਂ ਨਾਲੇ ਪੈਦੇ ਨੇ ਉਹਨਾਂ ਵਿੱਚੋਂ ਡੀ ਸੇਟਿੰਗ ਕਰਨ ਦਾ ਵੀ ਖੇਤਾਂ ਦੇ ਮਾਲਕਾਂ ਨੂੰ ਪੂਰੀ ਤਰ੍ਹਾਂ ਹੱਕ ਦਿੱਤਾ ਜਾਵੇ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਹੋਵੇ ਭਾਵੇਂ ਕੋਈ ਵੀ ਸੋਧ ਕੀਤੀ ਜਾਵੇ ਸਰ ਸ਼ੋਭੇ ਕਾਲੀਦਰ ਵੀ ਲੱਗੇ ਬੈ ਲਗਾ ਤਾਂ ਕਿਹਾ ਦੇਖਦੇ ਸੀ ਵੀਰਵੰਦ ਕਿੰሴ ਵੀ ਬਣ ਰਹੇ ਸਰ ਸੁਵੀਰ ਸਿੰਘ ਬਾਦਲ ਜੇ ਲੱਗੇ ਹੋਏ ਨੇ ਤਾਂ ਚੰਗੀ ਗੱਲ ਆ ਐਸੇ ਸਮੇਂ ਇਕੱਲੇ ਸਰ ਸੁਵੀਰ ਸਿੰਘ ਬਾਦਲ ਨੇ ਮੈਂ ਸਮਝਦਾ ਹਰ ਪੰਜਾਬੀ ਤੇ ਪੰਜਾਬ ਨੂੰ ਪਿਆਰ ਕਰਨ ਵਾਲਾ ਵਿਅਕਤੀ ਅੱਜ ਅੜਪੀੜਤਾ ਦੀ ਮਦਦ ਤੇ ਆਇਆ ਹੋਇਆ ਉਹ ਜੇ ਸਰ ਸੁਵੀਰ ਸਿੰਘ ਬਾਦਲ ਵੀ ਆਏ ਨੇ ਤਾਂ ਚੰਗੀ ਗੱਲ ਕਰਨੀ ਚਾਹੀਦੀ ਹੈ ਮਦਦ ਕਿਉਂਕਿ ਪੰਜਾਬ ਦੇ ਲੋਕਾਂ ਨੇ ਅਕਾਲੀਆਂ ਨੂੰ ਬਾਰ-ਬਾਰ ਰਾਜ ਦਿੱਤਾ ਤੇ ਸੂਬੇ ਦਾ ਦੇਸ਼ ਦੇ ਰਾਜ ਦੇ ਹਿੱਸੇਦਾਰ ਬਣਾਇਆ ਤੇ ਅੱਜ ਵਿਵਤਾ ਦੇ ਸਮੇਂ ਉਹਨਾਂ ਦੇ ਨਾਲ ਖੜਨਾ ਸਾਡੀ ਡਿਊਟੀ ਆ